ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸ਼੍ਰੋਮਣੀ akali dal ਦੇ ਵਿੱਚ ਲੰਮੇ ਸਮੇਂ ਤੋਂ ਮਚਿਆ ਘਮਾਸਾਨ ਸ਼ਾਂਤ ਹੋਣ ਦਾ ਨਾਮ ਨਹੀਂ ਲੈ ਰਿਹਾ ਤੇ ਹੁਣ Bikram Singh Majithia ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਉਹਨਾਂ ਨੇ ਜਥੇਦਾਰਾਂ ਨੂੰ ਹਟਾਉਣ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹ ਪ੍ਰਤੀਕਰਮ ਉਹਨਾਂ ਦਾ ਪ੍ਰੈਸ ਨੋਟ ਦੇ ਰੂਪ ਦੇ ਵਿੱਚ ਸਾਹਮਣੇ ਆਇਆ, ਜਿਹਦੇ ਵਿੱਚ ਕਈ ਹੋਰ ਅਕਾਲੀ ਲੀਡਰ ਵੀ ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਪਰ ਸ਼੍ਰੋਮਣੀ akali dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਵੀ ਇਸ ਦੇ ਉੱਤੇ ਆਪਣਾ ਪ੍ਰਤੀਕਰਮ ਦੇ ਦਿੱਤਾ, ਯਾਨੀ ਕਿ Bikram Singh Majithia ਤੇ ਹੋਰਨਾਂ ਲੀਡਰਾਂ ਦੇ ਬਿਆਨ ਦੇ ਉੱਤੇ ਉਹਨਾਂ ਨੇ ਖਰੀਆਂ ਖਰੀਆਂ ਸੁਣਾ ਦਿੱਤੀਆਂ ਨੇ। ਖਾਸ ਕਰ ਉਹਨਾਂ ਨੇ ਸਿੱਧੇ ਨਿਸ਼ਾਨੇ Bikram Singh Majithia ਦੇ ਉੱਤੇ ਸਾਧ ਦਿੱਤੇ ਨੇ। ਬਲਵਿੰਦਰ ਸਿੰਘ ਭੂੰਦੜ ਹੋਰਾਂ ਦੀ ਇੱਕ ਪ੍ਰੈਸ ਸਟੇਟਮੈਂਟ ਹੈ ਜਿਹੜੀ ਉਹ ਕਾਫੀ ਚਰਚਾ ਦੇ ਵਿੱਚ ਹੈ, ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਉਹ ਲਿਖਦੇ ਨੇ, Bikram Singh Majithia ਤੇ ਉਹਨਾਂ ਦੇ ਨਾਲ ਹੋਰ ਅਕਾਲੀ ਆਗੂਆਂ ਵੱਲੋਂ ਜਾਰੀ ਬਿਆਨ ਨੇ ਮੇਰੇ ਵਰਗੇ ਪਾਰਟੀ ਅੰਦਰ ਸਭ ਤੋਂ ਬਜ਼ੁਰਗ ਤੇ ਸੀਨੀਅਰ ਆਗੂ ਨੂੰ ਭਾਰੀ ਠੇਸ ਪਹੁੰਚਾਈ ਹੈ। ਤੇ ਅੱਗੇ ਉਹ Bikram Singh Majithia ਦਾ ਜ਼ਿਕਰ ਕਰਦੇ ਨੇ। ਉਹ ਕਹਿੰਦੇ ਨੇ ਕਿ ਬਿਕਰਮ ਨੇ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲੇ ਦੇ ਉੱਪਰ ਸਵਾਲ ਚੁੱਕ ਕੇ ਗਲਤ ਕੀਤਾ ਹੈ, ਜਿਸ ਕਮੇਟੀ ਦੇ ਪਹਿਲੇ ਪ੍ਰਧਾਨ ਉਸ ਦੇ ਪੜਦਾਦਾ ਜੀ ਸਤਿਕਾਰਯੋਗ ਸਰਦਾਰ ਸੁੰਦਰ ਸਿੰਘ ਮਜੀਠੀਆ ਬਣੇ ਸਨ। ਅੱਗੇ ਉਹ ਲਿਖਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ jathedar ਸਾਹਿਬਾਨ ਨੂੰ ਲੈ ਕੇ ਲਿਆ ਗਿਆ ਜਿਹੜਾ ਫੈਸਲਾ ਹੈ ਉਹ ਲੰਮੇ ਵਿਚਾਰ ਵਟਾਂਦਰੇ ਤੋਂ ਬਾਅਦ ਹੀ ਲਿਆ ਗਿਆ ਹੈ। ਪਿਛਲੇ ਸਮੇਂ ਤੋਂ ਸਿੱਖ ਸਿਆਸਤ ਤੇ ਸ਼੍ਰੋਮਣੀ akali dal ਨੂੰ ਜਿਸ ਭੰਬਲ ਭੂਸੇ ਦੇ ਵਿੱਚੋਂ ਲੰਘਣਾ ਪੈ ਰਿਹਾ ਸੀ, ਉਸ ਲਈ ਕੌਣ-ਕੌਣ ਜ਼ਿੰਮੇਵਾਰ ਹੈ ਉਹ Bikram Singh Majithia ਚੰਗੀ ਤਰ੍ਹਾਂ ਜਾਣਦੇ ਨੇ। ਇੱਥੇ ਬਸ ਨਹੀਂ, ਭੂੰਦੜ ਸਾਹਿਬ ਕਹਿੰਦੇ ਨੇ ਕਿ ਬਿਕਰਮ ਨੂੰ ਬੀਬਾ ਹਰਸਿਮਰਤ ਕੌਰ ਬਾਦਲ ਨੇ ਬਚਪਨ ਤੋਂ ਪਾਲਿਆ ਤੇ ਬਾਦਲ ਪਰਿਵਾਰ ਦਾ ਹਿੱਸਾ ਹੋਣ ਕਰਕੇ ਵੱਡੇ ਮਾਣ ਦਿਵਾਏ। ਸੁਖਬੀਰ ਸਿੰਘ ਬਾਦਲ ਨੇ ਮਜੀਠੀਆ ਦੀ ਔਖੇ ਸਮੇਂ ਡਟ ਕੇ ਪਿੱਠ ਪੂਰੀ, ਪਰ ਅੱਜ akali dal ਤੇ sukhbir badal ਉੱਪਰ ਆਏ ਔਖੇ ਸਮੇਂ Bikram Singh Majithia ਨੇ ਨਾਲ ਖੜ ਕੇ ਡਟਣ ਦੀ ਥਾਂ ਹੋਰ ਹੀ ਕੁਝ ਕਰ ਦਿੱਤਾ ਹੈ। ਸਿੱਧਾ ਉਹਨਾਂ ਨੇ ਕਹਿ ਦਿੱਤਾ ਹੈ ਕਿ ਇੱਕ ਤਰ੍ਹਾਂ ਦੇ ਨਾਲ ਸ਼੍ਰੋਮਣੀ akali dal ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ। ਸਿੱਧੇ ਨਿਸ਼ਾਨੇ Bikram Singh Majithia ਦੇ ਉੱਤੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਸਾਧ ਦਿੱਤੇ ਨੇ। ਮਾਮਲਾ ਕਾਫੀ ਗੰਭੀਰ ਹੁੰਦਾ ਨਜ਼ਰ ਆ ਰਿਹਾ ਹੈ ਕਿਉਂਕਿ ਜਥੇਦਾਰਾਂ ਨੂੰ ਲਗਾਤਾਰ ਹਟਾਇਆ ਗਿਆ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ ਸੇਵਾਵਾਂ ਸਮਾਪਤ ਕੀਤੀਆਂ ਗਈਆਂ, ਉਸ ਤੋਂ ਬਾਅਦ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ jathedar ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਫਾਰਗ ਕਰ ਦਿੱਤਾ ਗਿਆ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ jathedar ਗਿਆਨੀ ਸੁਲਤਾਨ ਸਿੰਘ ਹੋਰਾਂ ਦੀਆਂ ਸੇਵਾਵਾਂ ਵੀ ਸਮਾਪਤ ਕਰ ਦਿੱਤੀਆਂ ਗਈਆਂ। ਤਾਂ ਸਿਆਸਤ ਕਾਫੀ ਜ਼ੋਰਾਂ ਦੇ ਉੱਤੇ ਇਸ ਪੂਰੇ ਮਾਮਲੇ ਨੂੰ ਲੈ ਕੇ।
ਤੇ ਇਸ ਤੋਂ ਇਲਾਵਾ ਜਿਹੜੀ ਅਗਲੀ ਗੱਲ ਹੈ ਉਹ ਇਹ ਹੈ ਕਿ ਜਿਸ ਤਰ੍ਹਾਂ ਦੇ ਨਾਲ ਬਲਵਿੰਦਰ ਸਿੰਘ ਭੂੰਦੜ ਨਿਸ਼ਾਨੇ ਸਾਧਦੇ ਨੇ, ਉਹ ਅੱਗੇ ਕਹਿੰਦੇ ਨੇ ਕਿ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਪਿੱਛੋਂ akali dal ਅੰਦਰ ਬਣੇ ਹਾਲਾਤਾਂ ਨੂੰ ਲੈ ਕੇ ਮਜੀਠੀਆ ਦਾ ਫਰਜ਼ ਬਣਦਾ ਸੀ ਕਿ ਉਹ ਮਹਾਨ ਵਿਅਕਤੀ ਦੇ ਅਹਿਸਾਨਾਂ ਕਾਰਨ ਉਸ ਦੀ ਵਿਰਾਸਤ ਨੂੰ ਸਾਂਭਣ ਵਿੱਚ sukhbir badal ਦਾ ਡਟ ਕੇ ਸਾਥ ਦਿੰਦੇ। ਮੈਂ ਫਿਰ ਬਿਕਰਮ ਮਜੀਠੀਆ ਦੇ ਇਸ ਕਦਮ ਨੂੰ ਗਲਤ ਕਰਾਰ ਦਿੰਦਿਆਂ ਸਲਾਹ ਦਿੰਦਾ ਹਾਂ ਕਿ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਬਣਨ ਦੀ ਥਾਂ ਆਓ ਰਲ ਕੇ ਇਹਨਾਂ ਸਾਜ਼ਿਸ਼ਾਂ ਦਾ ਮੁਕਾਬਲਾ ਕਰੀਏ। Bikram Singh Majithia ਨੂੰ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਸਲਾਹ ਦਿੱਤੀ ਹੈ ਵੀ ਜਿਹੜੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਕਹਿੰਦੇ ਨੇ ਉਹ ਕਾਫੀ ਨੇ, ਉਹਨਾਂ ਦਾ ਆਪਾਂ ਮੁਕਾਬਲਾ ਕਰੀਏ। ਔਖਾ ਵੇਲਾ ਸ਼੍ਰੋਮਣੀ akali dal ਦੇ ਉੱਤੇ। ਭੂੰਦੜ ਨੇ ਸਿੱਧਾ ਸਪਸ਼ਟ ਕਰ ਦਿੱਤਾ ਕਿ ਪਾਰਟੀ ਦੇ ਅੰਦਰ ਹਰ ਇੱਕ ਆਗੂ ਤੇ ਵਰਕਰ ਨੂੰ ਆਪਣੇ ਵਿਚਾਰ ਰੱਖਣ ਦਾ ਪੂਰਾ ਅਧਿਕਾਰ ਹੈ। ਮੈਂ ਸੁਪਨੇ ਵਿੱਚ ਵੀ ਕਿਆਸ ਨਹੀਂ ਸੀ ਕਰ ਸਕਦਾ ਕਿ Bikram Singh Majithia ਪਾਰਟੀ ਦੇ ਜ਼ਾਬਤੇ ਦੀ ਇਸ ਤਰ੍ਹਾਂ ਉਲੰਘਣਾ ਕਰਨਗੇ। ਤੁਹਾਨੂੰ ਦੱਸ ਦਈਏ ਕਿ ਸਿੱਧੀਆਂ ਚੋਟਾਂ ਕਹਿ ਸਕਦੇ ਹਾਂ, ਸਿੱਧੀਆਂ ਟਕੋਰਾਂ ਕਹਿ ਸਕਦੇ ਹਾਂ ਜਿਹੜੀਆਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਇਸ ਦੌਰਾਨ ਕਰ ਦਿੱਤੀਆਂ ਨੇ Bikram Singh Majithia ਹੋਰਾਂ ਦੇ ਉੱਤੇ, ਤੇ ਵੱਖ-ਵੱਖ ਆਗੂ ਵੀ ਇਹਦੇ ਉੱਤੇ ਆਪਣੇ ਪ੍ਰਤੀਕਰਮ ਦਿੰਦੇ ਹੋਏ ਨਜ਼ਰ ਆ ਰਹੇ ਨੇ। Bikram Singh Majithia ਨੇ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਉਹਦੇ ਵਿੱਚ Bikram Singh Majithia ਸਣੇ ਹੋਰਨਾਂ ਲੀਡਰਾਂ ਦੇ ਵੀ ਸਾਈਨ ਸੀਗੇ, ਜਿਹਦੇ ਵਿੱਚ ਸ਼ਰਨਜੀਤ ਸਿੰਘ ਢਿੱਲੋਂ, ਲਖਬੀਰ ਸਿੰਘ ਲੋਧੀ ਨੰਗਲ, ਜੋਧ ਸਿੰਘ ਸਮਰਾ, ਸਰਬਜੋਤ ਸਿੰਘ ਸਾਬੀ, ਰਮਨਦੀਪ ਸਿੰਘ ਸੰਧੂ ਤੇ ਸਿਮਰਨਜੀਤ ਸਿੰਘ ਢਿੱਲੋਂ, ਇਹਨਾਂ ਦੇ ਹਸਤਾਖਰ ਵੀ ਸੀਗੇ। ਤੇ ਇਸੇ ਦੇ ਚੱਲਦੇ ਪ੍ਰੈਸ ਨੋਟ ਵੀ ਕਾਫੀ ਚਰਚਾ 'ਚ ਹੈ, ਇਹ ਵੀ ਤੁਹਾਨੂੰ ਥੋੜਾ ਜਿਹਾ ਪੜ੍ਹ ਕੇ ਸੁਣਾ ਦਿੰਦੇ ਹਾਂ। Bikram Singh Majithia ਤੇ ਹੋਰਨਾਂ ਲੀਡਰਾਂ ਨੇ ਲਿਖਿਆ ਸੀਗਾ ਕਿ ਪਿਛਲੇ ਦਿਨਾਂ ਦੇ ਘਟਨਾਕ੍ਰਮ ਕਰਕੇ ਜੋ ਕੱਲ ਦਾ ਫੈਸਲਾ ਅੰਤਰਿੰਗ ਕਮੇਟੀ ਨੇ ਕੀਤਾ ਹੈ, ਉਸ ਨਾਲ ਸਿੱਖ ਸੰਗਤ ਦੇ ਤੇ ਸਾਡੇ ਮਨਾਂ ਨੂੰ ਕਾਫੀ ਡੂੰਘੀ ਠੇਸ ਪਹੁੰਚੀ ਹੈ। ਗੁਰੂ ਸਾਹਿਬ ਜੀ ਦੇ ਸੰਗਤ ਨੂੰ ਵੀ ਗੁਰੂ ਦਾ ਰੁਤਬਾ ਦਿੱਤਾ ਹੈ ਤੇ ਉਸ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਸਮਝਦੇ ਹੋਏ ਅਸੀਂ ਇਸ ਫੈਸਲੇ ਨਾਲ ਸਹਿਮਤ ਨਹੀਂ ਆ। ਉਹਨਾਂ ਨੇ ਵੀ ਅਸਹਿਮਤੀ ਜਤਾ ਦਿੱਤੀ ਸੀ ਕਿ ਤਿੰਨਾਂ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣ ਦਾ ਜਿਹੜਾ ਫੈਸਲਾ ਹੈ ਉਹ ਸਹੀ ਨਹੀਂ ਰਿਹਾ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ akali dal ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ ਤੁਹਾਨੂੰ ਵੀ ਪਤਾ ਹੈ। ਸ਼੍ਰੋਮਣੀ akali dal ਦੇ ਲੀਡਰ ਨਾਰਾਜ਼ ਹੋਏ, ਉਹਨਾਂ ਨੇ ਸ਼੍ਰੋਮਣੀ akali dal ਸੁਧਾਰ ਲਹਿਰ ਬਣਾ ਲਈ। ਉਸ ਲਹਿਰ ਤੋਂ ਬਾਅਦ ਦੇ ਵਿੱਚ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਜਾਂਦੇ ਰਹੇ। ਸੁਖਬੀਰ ਸਿੰਘ ਬਾਦਲ ਨੂੰ ਵੀ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਵੀ ਧਾਰਮਿਕ ਸਜ਼ਾ ਲਗਾਈ ਗਈ ਤੇ ਇਸੇ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਵੀ ਹੁੰਦਾ, ਨਰੈਣ ਸਿੰਘ ਚੌੜਾ ਵੱਲੋਂ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਤਾਂ ਕਾਫੀ ਕੁਝ ਹੁੰਦਾ ਨਜ਼ਰ ਆਇਆ। ਤੇ ਹੁਣ ਸਿੰਘ ਸਾਹਿਬਾਨ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਉਣਾ, ਕਈ ਤਾਂ ਇਹ ਸਿੱਧਾ ਕਹਿੰਦੇ ਨੇ ਕਿ ਜੋ ਫੈਸਲੇ ਜਾਂ ਤਨਖਾਹੀਆ ਕਰਾਰ ਦਿੱਤਾ ਗਿਆ ਲੀਡਰਾਂ ਨੂੰ, ਉਹਦੇ ਇਵਜ ਦੇ ਵਿੱਚ ਬਦਲਾਖੋਰੀ ਦੀ ਨੀਤੀ ਨਾਲ ਹੀ ਇਹ ਸਾਰਾ ਕੁਝ ਕੀਤਾ ਜਾਂਦਾ ਹੈ। ਪਰ ਸਿਆਸਤ ਇਸ ਵੇਲੇ ਜ਼ੋਰਾਂ ਦੇ ਉੱਤੇ ਹੈ। ਲੀਡਰ ਇੱਕੋ ਪਾਰਟੀ ਦੇ ਹੋਣ, ਇੱਕੋ ਧਿਰ ਦੇ ਹੋਣ, ਇੱਕ ਦੂਜੇ ਦੇ ਉੱਤੇ ਨਿਸ਼ਾਨੇ ਸਾਧਦੇ ਨਜ਼ਰ ਆਉਣ ਤੇ ਦੂਜੇ ਪਾਸੇ ਵਿਰੋਧੀਆਂ ਨੂੰ ਵੀ ਬੋਲਣ ਦਾ ਮੌਕਾ ਮਿਲ ਜਾਂਦਾ ਹੈ। ਖਾਸ ਕਰ ਸ਼੍ਰੋਮਣੀ akali dal ਦੇ ਲੀਡਰ ਹੀ ਨੇ ਚਰਨਜੀਤ ਸਿੰਘ ਬਰਾੜ, ਉਹਨਾਂ ਨੇ ਵੀ ਇਸ ਮਾਮਲੇ ਦੇ ਉੱਤੇ ਆਪਣਾ ਪ੍ਰਤੀਕਰਮ ਕੁਝ ਇਸ ਤਰ੍ਹਾਂ ਦਿੱਤਾ ਹੈ।
ਸਾਡੇ ਨਾਲ ਇਸ ਟਾਈਮ ਚਰਨਜੀਤ ਸਿੰਘ ਜਿਹੜੇ ਬਰਾੜ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਰਾੜ ਸਾਹਿਬ, ਜਿਹੜਾ ਇੱਕ ਅੱਜ ਬਹੁਤ ਵੱਡਾ, ਵੈਸੇ ਤਾਂ ਲਗਾਤਾਰ ਹੀ ਜਿਹੜਾ akali dal ਦਾ ਇੱਕ ਪਸ਼ੂ ਪੰਜਾ ਹੈਗਾ ਉਹ ਚੱਲਿਆ ਆ ਰਿਹਾ, ਨਾਲੇ ਜਿਹੜਾ ਇੱਕ ਕੰਟਰੋਵਰਸੀ ਜੀ ਡਿਫਰੈਂਟ ਟਾਈਪ ਦੀ ਛੜੀ ਛਿੜੀ ਹੋਈ ਹੈ, ਕਿਉਂਕਿ ਬਹੁਤ ਸਾਰਿਆਂ ਨੇ ਜਿਹੜੇ ਅਸਤੀਫੇ ਦਿੱਤੇ ਨੇ, ਖਾਸ ਕਰਕੇ jathedar ਸਾਹਿਬ ਦੀ ਜਿਹੜੀ ਉਹਨਾਂ ਨੇ ਉਹਦੇ ਉਹਨਾਂ ਨੂੰ ਹਟਾ ਦਿੱਤਾ ਹੈ, ਉਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਇੱਕ ਬਹੁਤ ਵੱਡੀ ਡਿਵੈਲਪਮੈਂਟ ਹੋਈ ਹੈ, ਜਿੱਥੇ Bikram Majithia ਸਮੇਤ ਕਈ ਵੱਡੇ ਆਗੂਆਂ ਨੇ akali dal ਦੇ ਉਹਨਾਂ ਨੇ ਆਪਣਾ ਜਿਹੜਾ ਹੈ ਇਸ ਤੇ ਗੱਲ ਪ੍ਰਗਟਾਈ ਹੈ ਕਿ ਉਹ ਜੋ ਵੀ ਘਟਨਾਕ੍ਰਮ ਹੋ ਰਿਹਾ ਉਸ ਤੋਂ ਕੋਈ ਜ਼ਿਆਦਾ ਮਤਲਬ ਕਿ ਸੰਤੁਸ਼ਟ ਨਹੀਂ ਨੇ, ਉਹ ਦੁਖੀ ਨੇ ਇਸ ਤੋਂ।
ਦੇਖੋ, ਇੱਕ ਗੱਲ ਹੈ ਕਿ ਕੋਈ ਵੀ ਸਿੱਖ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਨਹੀਂ ਲੈ ਸਕਦਾ।
ਜੀ।
ਅਸੀਂ ਇਹ ਬਾਰ-ਬਾਰ ਗੱਲ ਪਾਰਟੀ ਦੇ ਪ੍ਰਧਾਨ ਹੀ ਕਹੂੰਗਾ, ਕਿਉਂਕਿ ਸਾਰੇ ਫੈਸਲੇ ਅੱਜ ਵੀ ਸੁਖਬੀਰ ਸਿੰਘ ਬਾਦਲ ਲੈ ਰਹੇ ਹੈ।
ਹੂੰ।
ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਸਮੁੱਚੀ ਲੀਡਰਸ਼ਿਪ ਨੂੰ ਇਹ ਹੱਥ ਜੋੜ ਕੇ ਤੁਹਾਡੇ ਮੀਡੀਆ ਰਾਹੀਂ ਅਰਜ਼ੋਈਆਂ ਕਰਕੇ ਬੇਨਤੀਆਂ ਕੀਤੀਆਂ ਕਿ ਤੁਸੀਂ ਗਲਤ ਰਸਤੇ ਤੇ ਤੁਰੇ ਹੋਏ ਹੋ। ਇੱਕ ਹੁਕਮਨਾਮੇ ਦੀ ਉਲੰਘਣਾ ਕਰਕੇ ਸਾਡਾ ਪਹਿਲਾਂ ਹੀ ਬਹੁਤ ਬੁਰਾ ਹਾਲ ਹੋਇਆ ਹੈ।
ਜੀ।
ਇੱਕ ਹੁਕਮਨਾਮੇ ਦੀ ਉਲੰਘਣਾ ਕਰਕੇ ਅਸੀਂ ਮਾਫੀਆਂ ਮੰਗਣ ਗਏ, ਆਪਦੀ ਭੁੱਲ ਬਖਸ਼ਾਉਣ ਗਏ, ਜਿਹੜਾ ਸਾਡੇ ਖੁਦ ਤੇ ਹੁਕਮਨਾਮਾ ਹੋਇਆ ਉਹਦੀ ਅਸੀਂ ਫੇਰ ਉਲੰਘਣਾ ਕਰ ਰਹੇ ਹਾਂ, ਤੇ ਸਾਨੂੰ ਗੁਰੂ ਸਾਹਿਬ ਨੇ ਕਿੱਥੇ ਢੋਈ ਦੇਣੀ ਸੀ।
ਜੀ।
ਇਸ ਕਰਕੇ ਮੈਂ ਫਿਰ ਉਹੀ ਗੱਲ ਦੁਹਰਾਉਣਾ ਜਿਹੜੀ ਤੇਰਾਂ ਜੂਨ ਨੂੰ ਦੁਹਰਾਈ ਸੀ ਕਿ ਸਾਡੇ ਨਾਲ ਰੱਬ ਰੁੱਸਿਆ ਹੋਇਆ, ਔਰ ਰੱਬ ਰੁੱਸਣ ਕਰਕੇ ਫੇਰ ਹੀ ਪਰਿਵਾਰ ਦੇ ਵਿੱਚ ਲੜਾਈਆਂ ਪਈਆਂ।
ਜੀ।
ਰੱਬ ਰੁੱਸਣ ਕਰਕੇ ਅਸੀਂ ਗੁਰੂ ਸਾਹਿਬ ਮੂਹਰੇ ਤੇ ਫਸੀਲ ਤੇ ਸਾਹਮਣੇ ਖੜ ਕੇ ਸਾਰੇ ਗੁਨਾਹ ਮੰਨ ਕੇ ਵੀ ਫੇਰ ਅਸੀਂ ਉਹਨਾਂ ਨੂੰ ਠੈਂਗਾ ਦਿਖਾਉਣੇ ਆ ਕਿ ਨਹੀਂ, ਅਸੀਂ ਤਾਂ ਵੈਸੇ ਹੀ ਮੰਨੇ ਸੀ। ਇਸ ਕਰਕੇ ਮੈਂ ਅੱਜ ਫੇਰ ਦੁਹਰਾਉਣਾ ਕਿ ਇਹ ਹਲੇ ਵੀ ਮੱਤ ਵੱਜੀ ਹੋਈ ਹੈ, ਮੱਤ ਜਿਹੜੀ ਹੈ ਸਾਡੀ ਉਹ ਟਿਕਾਣੇ ਨਹੀਂ ਹੈ, ਤਾਂ ਅਜਿਹੇ ਫੈਸਲੇ ਲਏ ਜਾ ਰਹੇ ਆ।
ਜੀ, ਫੈਸਲੇ ਤਾਂ ਲਏ ਜਾ ਰਹੇ, ਪਰ ਇਹ ਪਾਰਟਿਕੂਲਰ ਇੱਕ ਜਿਹੜੀ ਡਿਵੈਲਪਮੈਂਟ ਹੋਈ ਹੈ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ? ਜਿਸ ਤਰੀਕੇ ਨਾਲ Bikram Majithia ਤੇ ਬਹੁਤ ਸਾਰੇ ਆਗੂਆਂ ਨੇ ਆਪਣੀ ਇੱਕ ਅਲੱਗ ਜਿਹਾ ਵਿਚਾਰ ਦਿੱਤਾ, ਉਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਦੇਖਿਆ ਜਾਏ ਤੇ ਬਾਦਲ ਪਰਿਵਾਰ ਦੇ ਨਜ਼ਦੀਕੀ ਪਰਿਵਾਰ ਦਾ ਮਾਮਲਾ ਹੈਗਾ, ਇਹ ਇੱਕ ਡਿਫਰੈਂਟ ਤਰੀਕੇ ਦੇ ਨਾਲ ਇਸ ਨੂੰ ਗੱਲ ਕਰਨਾ, ਉਹਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਦੇਖੋ, ਮੈਂ ਫਿਰ ਦੁਹਰਾ ਦਿਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੋਈ ਵੀ ਟੱਕਰ ਨਹੀਂ ਲੈ ਸਕਦਾ, ਛੋਟਾ ਲੀਡਰ ਹੋਵੇ ਭਾਵੇਂ ਵੱਡਾ ਹੋਵੇ, ਭਾਵੇਂ ਇੱਕ ਸਧਾਰਨ ਸਿੱਖ ਹੋਵੇ।
ਜੀ। ਹੂੰ।
ਪਰ ਜਿਸ ਕਿਸਮ ਦੀ ਜੁੰਡਲੀ ਇੱਕ ਇਹ ਫੈਸਲੇ ਲੈ ਰਹੀ ਹੈ, ਸਿੰਘ ਸਾਹਿਬਾਨਾਂ ਨੂੰ ਬਦਲਣਾ, ਸਿੰਘ ਸਾਹਿਬਾਨਾਂ ਦੇ ਫੈਸਲਿਆਂ ਤੇ ਕਿੰਤੂ ਪਰੰਤੂ ਕਰਨਾ, ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਕਰਨਾ, ਇਹ ਲੀਡਰਸ਼ਿਪ ਦੇ ਵਿੱਚ ਪਹਿਲਾਂ ਵੀ ਨਾ ਕਾਬਲੇ ਬਰਦਾਸ਼ਤ ਸੀ।
ਜੀ। ਹੂੰ।
ਸਾਰੇ ਲੋਕ ਇਸ ਚੀਜ਼ ਨੂੰ ਬਹੁਤ ਬੁਰਾ ਮਨਾ ਰਹੇ ਸੀ, ਪਰ ਜਦੋਂ ਕਹਿੰਦੇ ਆ ਵੀ ਪਹਿਲਾਂ ਹਰੇਕ ਬੰਦਾ ਅੰਦਰੇ ਅੰਦਰ ਲੜਾਈ ਕਰਨ ਦੀ ਸੋਚਦਾ ਹੈ, ਜਦੋਂ ਕੋਈ ਨਹੀਂ ਸੁਣਵਾਈ ਹੁੰਦੀ ਤੇ ਫਿਰ ਤੁਹਾਡਾ ਮੀਡੀਆ ਦਾ ਪਲੇਟਫਾਰਮ ਜਿਹੜਾ ਹੈ ਉਹ ਸਾਰੇ ਵਰਤਦੇ ਆ। ਇਸ ਲਈ ਮੈਂ ਸਮੁੱਚੇ ਲੀਡਰਸ਼ਿਪ ਜਿਹੜੇ ਵੀ ਸਰਦਾਰ Bikram Singh Majithia ਸਾਹਿਬ ਹੋਣ, ਢਿੱਲੋਂ ਸਾਹਿਬ ਹੋਣ, ਲੋਧੀ ਨੰਗਲ ਸਾਹਿਬ ਹੋਣ, ਇਹ ਦੇਖੋ ਤਿੰਨ ਕੋਰ ਕਮੇਟੀ ਦੇ ਮੈਂਬਰ ਹੈ, ਇਹ ਛੋਟੀ ਗੱਲ ਨਹੀਂ ਹੈ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਤੇ ਫਿਰ ਉਸ ਤੋਂ ਬਾਅਦ ਜਿਹੜੇ ਸਾਡੇ ਦੋ ਹਲਕਾ ਇੰਚਾਰਜ ਉਹਨਾਂ ਦੇ ਨਾਲ ਹੋਰ ਨੇ, ਸਰਦਾਰ ਸਰਬਜੋਤ ਸਿੰਘ ਸਾਬੀ ਸਾਹਿਬ ਜਿਹੜੇ ਕਿ ਪਾਰਟੀ ਦੇ ਜਨਰਲ ਸੈਕਟਰੀ ਹੈ ਔਰ ਹਲਕਾ ਇੰਚਾਰਜ ਹੈ।
ਜੀ।
ਇਸੇ ਤਰ੍ਹਾਂ ਜਿਹੜੇ ਦੂਸਰੇ ਨੇ ਜੋਧ ਸਿੰਘ ਸਬਰਾ, ਮੈਂਬਰ sgpc ਵੀ ਨੇ ਔਰ ਹਲਕਾ ਇੰਚਾਰਜ ਵੀ ਅਜਨਾਲੇ ਤੋਂ।
ਹੂੰ ਹੂੰ
ਗੁਰਦਾਸਪੁਰ ਜ਼ਿਲ੍ਹਾ ਦਿਹਾਤੀ ਕਿੱਡਾ ਵੱਡਾ, ਸੱਤ ਹਲਕਿਆਂ ਦਾ ਜ਼ਿਲ੍ਹਾ ਹੈ ਔਰ ਉੱਥੋਂ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਉਹਨਾਂ ਨੇ ਵੀ ਅਸਤੀਫਾ ਦਿੱਤਾ।
ਜੀ। ਹੂੰ ਹੂੰ
ਸ਼ਰਨਜੀਤ ਢਿੱਲੋਂ ਦੇ ਜਿਹੜੇ ਬੇਟੇ ਨੇ ਉਹ ਉਹ ਵੀ ਯੂਥ ਦੇ ਵਿੱਚ ਸੀਨੀਅਰ ਆਗੂ, ਉਹਨਾਂ ਨੇ ਵੀ ਅਸਤੀਫਾ ਦਿੱਤਾ। ਔਰ ਇੱਥੋਂ ਤੱਕ ਸੰਤ ਲੌਂਗੋਵਾਲ ਦੀ ਜਿਨ੍ਹਾਂ ਦੇ ਕੋਲੇ ਸਾਰੀ ਦੀ ਸਾਰੀ ਲੈਗਸੀ ਹੈ, ਭਾਈ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਚਾਰ ਵਾਰ sgpc ਦੇ ਪ੍ਰਧਾਨ ਰਹੇ, ਸਾਬਕਾ ਮੰਤਰੀ ਰਹੇ, ਉਹਨਾਂ ਨੇ ਵੀ ਅਸਤੀਫਾ ਦਿੱਤਾ।
ਬਿਲਕੁਲ। ਜੀ ਜੀ ਜੀ
ਹੋਰ ਸਾਡੇ ਯੂਥ ਦੇ ਬਹੁਤ ਸਾਰੇ ਨੇਤਾ ਨੇ ਜਿਹੜੇ ਉਹ ਉਹ ਅਸਤੀਫੇ ਦੇ ਰਹੇ ਆ। ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਕਿ ਭਾਵੇਂ ਦੇਰ ਨਾਲ ਹੀ ਕਦਮ ਚੁੱਕਿਆ ਹੈ, ਪਰ ਅੱਜ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਸਾਹਿਬਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਨਾ ਮਾਰਦੇ ਤੇ ਸ਼ਾਇਦ ਸਾਨੂੰ ਪੁੱਤ ਪੋਤੇ ਤੇ ਸਾਡੀਆਂ ਪੀੜ੍ਹੀਆਂ ਵੀ ਜਿਹੜੀਆਂ ਉਹ ਹਮੇਸ਼ਾ ਕੋਸਦੀਆਂ ਰਹਿੰਦੀਆਂ।
ਜੀ
ਇਸ ਕਰਕੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਕਿ ਫਿਰ ਵੀ ਰਹਿੰਦੇ ਸਮੇਂ ਤੇ ਕਦਮ ਚੁੱਕਿਆ।
ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ।
ਦੂਜੇ ਪਾਸੇ ਬੀਜੇਪੀ ਦੇ ਲੀਡਰ ਵਿਨੀਤ ਜੋਸ਼ੀ ਵੀ ਇਸ ਮਾਮਲੇ ਦੇ ਉੱਤੇ ਬੋਲਦੇ ਹੋਏ ਨਜ਼ਰ ਆਏ ਨੇ। ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਣੇ ਆ।
ਸਾਡੇ ਨਾਲ ਇਸ ਟਾਈਮ ਬੀਜੇਪੀ ਆਗੂ ਵਿਨੀਤ ਜੀ ਜੁੜੇ ਹੋਏ ਨੇ, ਵਿਨੀਤ ਜੋਸ਼ੀ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਵਿਨੀਤ ਜੀ, ਤੁਸੀਂ ਦੇਖਿਆ ਵੀ ਹੋਣਾ ਔਰ ਤੁਸੀਂ ਇਸ ਟਾਈਮ ਬਿਲਕੁਲ ਵਾਚ ਰਹੇ ਹੋਣੇ ਹੋ ਵੀ akali dal ਦੇ ਵਿੱਚ ਇੱਕ ਘਮਸਾਨ ਜਿਹਾ ਕਾਫੀ ਮਚਿਆ ਹੋਇਆ, ਖਾਸ ਕਰਕੇ ਜਥੇਦਾਰਾਂ ਦੀ ਜਿਹੜੀ ਇਸ ਟਾਈਮ ਉਹਨਾਂ ਨੂੰ ਰੁਖਸਤ ਕਰ ਦਿੱਤਾ ਗਿਆ, ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ, ਉਸ ਨੂੰ ਲੈ ਕੇ ਕਾਫੀ ਜ਼ਿਆਦਾ। ਔਰ ਅੱਜ ਇੱਕ ਬੜੀ ਡਿਫਰੈਂਟ ਟਾਈਪ ਦੀ ਡਿਵੈਲਪਮੈਂਟ ਹੋਈ ਹੈ ਕਿ akali dal ਦੇ ਜਿਹੜੇ ਸਾਬਕਾ ਵਜ਼ੀਰ ਰਹਿ ਚੁੱਕੇ ਨੇ ਪਹਿਲੇ Bikram Majithia, ਤੇ ਇਸ ਟਾਈਮ ਤਿੰਨ ਕੋਰ ਕਮੇਟੀ ਦੇ ਉਹਨਾਂ ਚੋਂ ਮੈਂਬਰ ਨੇ। ਇੱਕ ਚਿੱਠੀ ਇਸ ਟਾਈਮ ਤੁਸੀਂ ਦੇਖੀ ਹੋਣੀ, ਉਹ ਆ ਰਹੀ ਹੈ। ਉਸ ਦੇ ਵਿੱਚ ਜਿਹੜੀ ਚਿੱਠੀ ਦੇ ਵਿੱਚ ਉਹਨਾਂ ਨੇ ਵੱਖ ਹੋ ਕੇ ਗੱਲ ਕੀਤੀ ਹੈ। ਉਹਨਾਂ ਨੇ ਖਾਸ ਤੌਰ ਤੇ ਕਿਹਾ ਹੈ ਵੀ ਜੋ ਵੀ ਕੁਝ ਘਟਨਾਕ੍ਰਮ ਹੋ ਰਿਹਾ ਉਸ ਤੋਂ ਬਹੁਤ ਜ਼ਿਆਦਾ ਕੋਈ ਮਤਲਬ ਕਿ ਉਹਦੇ ਨਾਲ ਸਹਿਮਤ ਨਹੀਂ ਨੇ, ਉਹ ਦੁਖੀ ਨੇ ਇਸ ਤੋਂ। ਕੀ ਕਹੋਗੇ ਤੁਸੀਂ?
ਦੇਖੋ, ਜਿਹੜਾ sgpc ਦਾ ਮਾਮਲਾ ਹੈ, ਇਹ ਸਿੱਖ ਧਰਮ, ਸਿੱਖ ਸਮਾਜ ਦੇ ਨਾਲ ਲੋਗੇ ਜੁੜਿਆਂ ਦਾ ਮਾਮਲਾ ਹੈ, ਭਾਵਨਾਵਾਂ ਦਾ ਮਾਮਲਾ ਹੈ।
ਹੂੰ ਹੂੰ
ਅਕਸਰ ਅਸੀਂ ਇਹਦੇ ਉੱਪਰ ਜਲਦੀ ਟਿੱਪਣੀ ਕਰਨ ਤੋਂ ਗੁਰੇਜ਼ ਕਰਦੇ ਹਾਂ, ਲੇਕਿਨ ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਉਹ ਲੋਕ ਵੀ ਨੇ, ਸਹਿਜਧਾਰੀ ਨੇ, ਜਿਹੜੇ ਨੇ ਕੇਸ਼ ਨਹੀਂ ਰੱਖੇ, ਮੇਰੇ ਵਰਗੇ ਸਨਾਤਨੀ ਵੀ ਨੇ ਜਿਹੜੇ ਗੁਰੂ ਮਹਾਰਾਜ 'ਚ ਵਿਸ਼ਵਾਸ ਕਰਦੇ ਨੇ।
ਜੀ ਹੂੰ ਜੀ
ਸਾਨੂੰ ਇਹ ਲੱਗਦਾ ਕਿ ਜਿਹੜਾ ਕੱਲ੍ਹ sgpc ਵੱਲੋਂ ਕੰਮ ਕੀਤਾ ਗਿਆ ਉਹ ਬੜਾ ਨਿੰਦਨੀय ਔਰ ਦੁਖਦਾਈ ਸੀਗਾ।
ਹੂੰ
ਉਹ ਅਕਾਲ ਤਖਤ ਵਰਗੇ ਇੰਸਟੀਚਿਊਟ ਨੂੰ ਢਾਹਾ ਲਾਉਣ ਵਾਲੀ ਗੱਲ ਸੀਗੀ। ਤੇ ਅਕਾਲ ਤਖਤ ਇੱਕ ਠੀਕ ਹੈ, sgpc ਇੱਕ ਬੋਡੀ ਹੈ ਜਿਹੜੀ ਸਾਰੇ ਗੁਰਦੁਆਰਿਆਂ ਦੇ ਅਫੇਅਰਸ ਨੂੰ ਚਲਾਉਂਦੀ ਹੈ ਔਰ ਚਲਾਉਣ ਵਾਸਤੇ ਇਹੋ ਜਿਹੀ ਬਾਡੀ ਦੀ ਇਲੈਕਟਿਡ ਬਾਡੀ ਜ਼ਰੂਰਤ ਵੀ ਹੁੰਦੀ ਹੈ।
ਹੂੰ ਜੀ।
ਪਰ jathedar ਜਦ ਤੁਸੀਂ ਕਿਸੇ ਨੂੰ ਅਪੁਆਇੰਟ ਕਰਦੇ ਹੋ ਤਾਂ ਉਹਦਾ ਲੈਵਲ ਬਦਲ ਜਾਂਦਾ ਹੈ। ਹੁਣ ਤੁਸੀਂ jathedar ਨੂੰ ਤੁਸੀਂ ਹਟਾਉਂਦੇ ਹੋ, ਜਿਵੇਂ ਤੁਸੀਂ sgpc ਦੇ ਮੁਲਾਜ਼ਮਾਂ ਨੂੰ ਉਠਾਉਂਦੇ ਹੋ, ਇਹ ਤਾਂ ਫਿਰ ਬੜਾ ਹੀ ਗਲਤ ਮੈਸੇਜ ਕੱਲ੍ਹ ਕੌਮ 'ਚ ਗਿਆ।
ਜੀ।
ਔਰ ਮੈਨੂੰ ਦੇਖ ਕੇ ਬੜਾ ਅੱਛਾ ਲੱਗਿਆ ਕਿ akali dal ਦੇ ਅੰਦਰ ਵੀ ਜਾਗਦੀ ਜ਼ਮੀਰ ਦੇ ਲੋਕ ਨੇ, ਠੀਕ ਹੈ, ਔਰ ਸਰਦਾਰ ਵਿਕਰਮ ਮਜੀਠੀਆ ਜਾਂ ਸ਼ਰਨਜੀਤ ਸਿੰਘ ਢਿੱਲੋਂ ਜਾਂ ਹੋਰ ਜਿਹੜੇ ਇਹਨਾਂ ਦੇ ਸਾਥੀ ਹੈ, ਉਹਨਾਂ ਨੇ ਜਿਹੜਾ ਹੈਗਾ ਖੁੱਲ੍ਹ ਕੇ ਅਸਹਿਮਤੀ ਜ਼ਾਹਿਰ ਕੀਤੀ ਹੈ ਔਰ ਇਹਦੀ ਨਿੰਦਾ ਵੀ ਕੀਤੀ ਹੈ।
ਜੀ ਜੀ ਜੀ। ਹੂੰ ਹੂੰ।
ਇਹਦੇ ਨਾਲ ਨਾਲ sgpc ਦੇ ਚਾਰ ਵਾਰ ਪ੍ਰਧਾਨ ਰਹੇ ਗੋਬਿੰਦ ਸਿੰਘ ਲੌਂਗੋਵਾਲ ਜੀ ਨੇ ਵੀ ਇੱਕ ਲੈਟਰ ਜਾਰੀ ਕਰਕੇ ਇਹਦੇ ਨਾਲ ਅਸਹਿਮਤੀ ਜ਼ਾਹਿਰ ਕੀਤੀ ਹੈ ਔਰ ਇਹ ਕੰਮ ਅਸਹਿਮਤੀ ਜ਼ਾਹਿਰ ਕਰਨ ਯੋਗ ਹੈਗਾ।
ਜੀ ਜੀ ਜੀ
ਔਰ ਬੜੀ ਸਾਡੇ ਵਾਸਤੇ ਤਾਂ ਇੱਕ ਰਾਹਤ ਦੀ ਗੱਲ ਹੈ ਕਿ ਉਹ ਸ਼੍ਰੋਮਣੀ akali dal ਜਿਹੜੀ ਸਿੱਖਾਂ ਦੀ ਨੁਮਾਇੰਦਗੀ ਜਥੇਬੰਦੀ ਮੰਨੀ ਜਾਂਦੀ ਹੈ ਜਾਂ ਉਹ sgpc, ਉਹਨਾਂ ਦੇ ਅਹੁਦੇਦਾਰ ਜਾਂ ਸਾਬਕਾ ਅਹੁਦੇਦਾਰ ਹੁਣ ਖੜੇ ਹੋ ਕੇ ਇਸ ਗੱਲ ਦੀ ਜਿਹੜੀ ਹੈ ਨਿੰਦਾ ਕਰਦੇ ਪਏ ਆ।
ਜੀ। ਪਰ ਪਾਰਟੀ ਦੇ ਜੇ ਦੇਖਿਆ ਜਾਏ, ਖਾਸ ਤੌਰ ਤੇ ਜੇ ਵਿਕਰਮ ਮਜੀਠੀਆ ਦੀ ਗੱਲ ਕੀਤੀ ਜਾਏ ਜਾਂ ਫਿਰ ਬਾਦਲ ਪਰਿਵਾਰ ਦੀ ਗੱਲ ਕੀਤੀ ਜਾਏ, ਇੱਕ ਬਹੁਤ ਹੀ ਪਰਿਵਾਰਕ ਜਿਹਾ ਮਾਮਲਾ ਹੈ। ਉਸ ਤਰੀਕੇ ਦੇ ਨਾਲ ਜੇ ਇਸ ਤਰ੍ਹਾਂ ਦੀ ਜਿਹੜੀ ਗੱਲਬਾਤ ਹੋਈ ਹੈ, ਉਸ ਤੋਂ ਤੁਸੀਂ akali dal ਨੂੰ ਕਿੱਥੇ ਕੁ ਦੇਖਦੇ ਹੋ?
ਦੇਖੋ, ਪੰਜਾਬ ਦੇ ਅੰਦਰ akali dal ਨੇ ਆਪਣੀਆਂ ਜਿਹੜੀਆਂ ਇਹਨਾਂ ਤੋਂ ਸੱਤਾ ਦੇ ਸਮੇਂ ਜਿਹੜਾ ਸਿੱਖ ਧਰਮ ਦੇ ਲੋਕ ਨੇ ਜਿਹੜਾ ਸਮਝਦੇ ਨੇ ਤੋਂ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਦਾ ਜਿਹੜਾ ਹੈਗਾ ਬਾਰ-ਬਾਰ ਮਾਫੀ ਮੰਗਣ ਦੇ ਬਾਵਜੂਦ ਵੀ ਸਿੱਖ ਸਮਾਜ ਨਾਲ ਜੁੜੇ ਲੋਕ ਉਹਨੂੰ ਮਾਫ ਨਹੀਂ ਕਰ ਰਹੇ ਸੀਗੇ।
ਹੂੰ।
ਤੇ ਹੋਣਾ ਇਹ ਚਾਹੀਦਾ ਸੀਗਾ ਕਿ akali dal 'ਚ sukhbir badal ਜੀ ਜਿਹੜੇ ਇਹਦੇ ਸਰਪ੍ਰਸਤ ਜਾਂ ਪ੍ਰਧਾਨ ਸੀ ਹੁਣ ਤੱਕ, ਜਾਂ ਹੋਰ ਇਹੋ ਜਿਹੇ ਜਿਹੜੇ ਬਾਕੀ ਇਹਨਾਂ ਦੇ ਅਹੁਦੇਦਾਰ ਨੇ, ਉਹਨਾਂ ਨੂੰ ਇਸ ਗੱਲ ਨੂੰ ਸਮਝ ਕੇ ਲੋਕਾਂ ਦੀ ਭਾਵਨਾਵਾਂ ਦਾ ਆਦਰ ਕਰਦੇ ਹੋਏ ਚੀਜ਼ਾਂ ਨੂੰ, ਸਾਰੀ ਚੀਜ਼ਾਂ ਨੂੰ ਮੰਨਣਾ ਚਾਹੀਦਾ ਸੀ। ਪਰ ਉਹਨਾਂ ਨੇ ਕਨਫਰੰਟੇਸ਼ਨ ਦਾ ਰਸਤਾ ਅਪਣਾਇਆ, ਉਹਨਾਂ ਨੇ ਉਹਨਾਂ ਜਥੇਦਾਰਾਂ ਦੇ ਨਾਲ ਕਨਫਰੰਟੇਸ਼ਨ ਦਾ ਰਸਤਾ ਅਪਣਾਇਆ ਜਿਹੜੇ ਕਿ ਸ਼ਾਇਦ ਸਿੱਖ ਸਮਾਜ ਦੀ ਆਵਾਜ਼ ਬਣ ਕੇ ਉਸ ਮੀਟਿੰਗ ਦੇ ਅੰਦਰ, ਮੁੱਖ jathedar ਦੀ ਜਿਹੜੀ ਮੀਟਿੰਗ ਹੁੰਦੀ ਉਸ ਮੀਟਿੰਗ ਦੇ ਅੰਦਰ ਆਪਣੀ ਗੱਲ ਰੱਖਦੇ ਸੀਗੇ।
ਜੀ ਜੀ ਜੀ। ਹੂੰ।
ਅੱਜ ਦੇਖੋ ਗੁਰੂ ਮਹਾਰਾਜ ਤੋਂ ਕਹਿੰਦੇ ਨੇ ਸਾਨੂੰ ਤਾਂ ਗੁਰੂ ਮਹਾਰਾਜ ਸਾਡੇ ਤੋਂ ਕਰਵਾ ਰਿਹਾ, ਗੁਰੂ ਮਹਾਰਾਜ ਨੇ ਦੇਖੋ ਅੱਜ ਨਿਆਂ ਕਰਨਾ ਸ਼ੁਰੂ ਕਰਤਾ ਹੈ। ਔਰ ਅੱਜ ਵਿਕਰਮ ਮਜੀਠੀਆ ਦੀ ਇਹ ਉਦਾਹਰਨ ਦੇਣਾ ਕਿ ਜਾਗਦੀ ਜ਼ਮੀਰ ਦਾ ਇੱਕ ਲੀਡਰ ਹੈ, ਉਹਨੇ ਗੱਲ ਕਹਿ ਕੇ ਖਾਸ ਕਰਕੇ ਜਿਹੜਾ ਕਿ sukhbir badal ਦਾ ਸਾਲਾ ਲੱਗਦਾ ਹੋਏ, ਉਹਦੀ ਭੈਣ ਜਿਹੜੀ ਹੈ ਉਹ ਐਮ ਪੀ ਵੀ ਹੋਏ, akali dal ਦੀ ਵੱਡੀ ਲੀਡਰ ਵੀ ਹੋਏ, ਸੁਖਬੀਰ ਜੀ ਦੀ ਵਾਈਫ ਵੀ ਹੋਏ, ਉਹਦੇ ਵੱਲੋਂ ਕਿਹਾ ਜਾਣਾ ਇੱਕ ਇਹ ਤਾਂ ਬਹੁਤ ਰਾਜਨੀਤਿਕ ਮਾਇਨੇ ਰੱਖਦਾ ਹੈ। ਔਰ ਮੈਨੂੰ ਲੱਗਦਾ ਰਾਜਨੀਤੀ ਤੋਂ ਜ਼ਿਆਦਾ ਵੀ ਉਹਨਾਂ ਨੇ ਇਹਨੂੰ ਧਾਰਮਿਕ ਮਰਿਆਦਾ ਬਣੀ ਰਹੇ, ਜਥੇਦਾਰਾਂ ਦਾ ਇੱਕ ਮਾਨ ਸਤਿਕਾਰ ਬਣਿਆ ਰਵੇ, ਉਸ ਸੰਸਥਾ ਇੰਸਟੀਚਿਊਟ ਦਾ ਮਾਨ ਸਤਿਕਾਰ ਬਣਿਆ ਰਹੇ, ਇਹਨਾਂ ਨੇ ਸ਼ਾਇਦ ਇਹ ਕਦਮ ਲਿਆ ਔਰ ਬੜਾ ਹੀ ਇਹ ਸ਼ਲਾਘਾਯੋਗ ਕਦਮ ਹੈ।
ਬਹੁਤ ਬਹੁਤ ਧੰਨਵਾਦ ਜੀ।
ਦੱਸ ਦਈਏ ਕਿ ਸ਼੍ਰੋਮਣੀ akali dal ਦੇ ਵਿੱਚ ਜੋ ਕੁਝ ਹੋਇਆ ਉਸਨੇ ਕਈ ਤਰ੍ਹਾਂ ਦੀਆਂ ਚਰਚਾਵਾਂ ਛੇੜੀਆਂ। ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ akali dal ਹਾਸ਼ੀਏ ਤੇ ਚਲਾ ਗਿਆ।
ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਸਿਰਫ ਤਿੰਨ ਸੀਟਾਂ ਤੱਕ ਹੀ ਸੀਮਿਤ ਰਹਿ ਗਿਆ ਸ਼੍ਰੋਮਣੀ akali dal. ਲੋਕ ਸਭਾ ਦੀਆਂ ਚੋਣਾਂ ਹੋਈਆਂ ਤਾਂ ਇੱਕ ਸੀਟ ਸਿਰਫ ਬਠਿੰਡੇ ਵਾਲੀ ਹਰਸਿਮਰਤ ਕੌਰ ਬਾਦਲ ਦੇ ਹਿੱਸੇ ਆਈ ਤੇ ਹੁਣ ਵੀ ਭਰਤੀ ਮੁਹਿੰਮ ਨੂੰ ਲੈ ਕੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ। ਇੱਥੋਂ ਤੱਕ ਕਿ ਸਵਰਗਵਾਸੀ ਮਰਹੂਮ ਜਿਹੜੇ ਸੀਗੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਾ ਇੱਕ ਫਖਰੇ ਕੌਮ ਜਿਹੜਾ ਉਹਨਾਂ ਨੂੰ ਅਵਾਰਡ ਦਿੱਤਾ ਗਿਆ ਸੀਗਾ, ਉਹ ਵੀ ਵਾਪਸ ਲੈ ਲਿਆ ਗਿਆ। ਤਾਂ ਕਾਫੀ ਕੁਝ ਹੁੰਦਾ ਨਜ਼ਰ ਆਇਆ ਸ਼੍ਰੋਮਣੀ akali dal ਦੇ ਵਿੱਚ ਤੇ ਅਜੇ ਵੀ ਇਹ ਮਾਮਲਾ ਸ਼ਾਂਤ ਹੁੰਦਾ ਨਜ਼ਰ ਨਹੀਂ ਆ ਰਿਹਾ ਕਿ ਸ਼੍ਰੋਮਣੀ akali dal ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਦੁਬਾਰਾ ਸੁਰਜੀਤੀ ਹੋਵੇਗੀ, ਕਿਸ ਤਰ੍ਹਾਂ ਸ਼੍ਰੋਮਣੀ akali dal ਸਰਵਾਈਵ ਕਰੇਗਾ। ਪਰ ਜਿਹੜੀਆਂ ਆਪਸ ਦੇ ਵਿੱਚ ਚਿੱਠੀਆਂ ਦਾ ਆਦਾਨ ਪ੍ਰਦਾਨ ਹੋ ਰਿਹਾ ਜਾਂ ਫਿਰ ਕਹਿ ਲਈਏ ਕਿ ਇੱਕ ਦੂਜੇ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਉਹ ਹੋਰ ਵੀ ਜ਼ਿਆਦਾ ਇਸ ਮਸਲੇ ਨੂੰ ਉਲਝਾਉਂਦੇ ਹੋਏ ਨਜ਼ਰ ਆ ਰਹੇ ਨੇ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।